ਕੈਨੇਡਾ ਦੇ ਵਿੱਚ ਟੋਰਾਂਟੋ ਸ਼ਹਿਰ 'ਚ ਚਾਰ ਪੰਜਾਬੀਆਂ ਦੀ ਗ੍ਰਿਫਤਾਰੀ ਹੋਈ, ਜਿਨ੍ਹਾਂ ਤੇ ਕਰੋੜਾਂ ਰੁਪਏ ਦਾ ਚੋਰੀ ਦਾ ਸਮਾਨ ਜਿਨ੍ਹਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ। ਕੈਨੇਡਾ ਦੇ ਟੋਰਾਂਟੋ ਸ਼ਹਿਰ ਦਾ ਮਾਮਲਾ ਹੈ, ਜਿੱਥੇ ਯਾਰਕ ਰੀਜਨਲ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਚਾਰ ਪੰਜਾਬੀਆਂ ਸਮੇਤ 6 ਮੁਲਜ਼ਮਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੇ ਕੋਲੋਂ 30 ਲੱਖ ਕੈਨੇਡੀਅਨ ਡਾਲਰ ਦਾ ਚੋਰੀ ਦਾ ਸਮਾਨ, ਜਾਂ ਕਹਿ ਲਈਏ ਭਾਰਤੀ ਰੁਪਇਆਂ ਦੀ ਗੱਲ ਕਰੀਏ ਤਾਂ 18 ਕਰੋੜ ਰੁਪਏ ਦਾ ਚੋਰੀ ਦਾ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ। ਤਾਂ 6 ਆਰੋਪੀਆਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪੰਜਾਬੀ ਵੀ ਸ਼ਾਮਿਲ ਨੇ ਤੇ ਦੱਸ ਦਈਏ ਕਿ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਜੋ ਹੈ ਉਹ ਬਰਾਮਦ ਹੋਇਆ ਹੈ। ਮੁੱਖ ਤੌਰ ਤੇ ਇਹ ਜੋ ਚੋਰਾਂ ਦਾ ਗਿਰੋਹ ਸੀ, ਇਹਨਾਂ ਦੇ ਵੱਲੋਂ ਹੋਲਸੇਲਰਾਂ ਤੇ ਰਿਟੇਲ ਦੇ ਸਟੋਰ ਜੋ ਨੇ ਉਹਨਾਂ ਨੂੰ ਮੁੱਖ ਤੌਰ ਤੇ ਨਿਸ਼ਾਨਾ ਬਣਾਇਆ ਜਾਂਦਾ ਸੀ। ਤਾਂ ਚਾਰ ਪੰਜਾਬੀ ਵੀ ਇਸ ਚੋਰ ਗਿਰੋਹ ਦਾ ਹਿੱਸਾ ਸੀ। ਦੱਸ ਦਈਏ ਕਿ ਉਹਨਾਂ ਮੁਲਜ਼ਮਾਂ ਦੀ ਪਹਿਚਾਣ ਦੀ ਗੱਲ ਕਰੀਏ ਤਾਂ ਲਖਵਿੰਦਰ ਤੂਰ, ਜਗਦੀਸ਼ ਪੰਧੇਰ, ਮੁਨੀਸ਼, ਹਰਪ੍ਰੀਤ ਪੰਡਾਲ ਤੇ ਟੋਰਾਂਟੋ ਦੇ ਚੈਨ ਫੈਂਗ ਤੇ ਜੀ ਜੋਊ ਦੀ ਵਜੋਂ ਇਹਨਾਂ ਦੀ ਜੋ ਹੈ ਉਹ ਪਹਿਚਾਣ ਹੋਈ ਹੈ। ਤਾਂ ਚਾਰ ਪੰਜਾਬੀ ਵੀ ਇਸ ਚੋਰ ਗਿਰੋਹ ਦਾ ਹਿੱਸਾ ਸਨ, ਇਸ ਗਿਰੋਹ ਦੇ ਵਿੱਚ ਸ਼ਾਮਿਲ ਸਨ ਤੇ ਹੁਣ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਜਾਰੀ ਹੈ ਤੇ ਕਿਹਾ ਇਹ ਜਾ ਰਿਹਾ ਹੈ ਕਿ ਅਜੇ ਹੋਰ ਇਸ ਗ੍ਰਿਫਤਾਰੀਆਂ ਜੋ ਨੇ ਉਹ ਪੁਲਿਸ ਦੇ ਵੱਲੋਂ ਕੀਤੀਆਂ ਜਾ ਸਕਦੀਆਂ ਨੇ। ਤਾਂ ਵੱਡੀ ਖਬਰ ਕੈਨੇਡਾ ਦੇ ਟੋਰਾਂਟੋ ਤੋਂ, ਜਿੱਥੇ ਯਾਰਕ ਰੀਜਨਲ ਪੁਲਿਸ ਦੇ ਵੱਲੋਂ ਇੱਕ ਕਾਰਵਾਈ ਕੀਤੀ ਗਈ ਹੈ ਤੇ ਜਿਸ ਤਹਿਤ ਚਾਰ ਪੰਜਾਬੀ ਵੀ ਚੋਰ ਗਿਰੋਹ ਦੇ ਵਿੱਚ ਉਹ ਗ੍ਰਿਫਤਾਰ ਕੀਤੇ ਗਏ ਨੇ।